ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਆਪਾਂ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਬੇਮਿਸਾਲ ਪੌਦੇ ਦੀ, ਦਰਖਤ ਦੀ, ਪੱਤੀਆਂ ਦੀ, ਟਹਿਣੀਆਂ ਦੀ ਤੇ ਉਹਦੀ ਜੜ੍ਹ ਦੀ, ਜਿਸ ਦੇ ਮੁਰੀਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਨੇ। ਲੰਘੇ ਦਿਨਾਂ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਸ ਬਾਰੇ ਜ਼ਿਕਰ ਕਰਦਿਆਂ ਇੱਥੋਂ ਤੱਕ ਕਿਹਾ ਸੀ ਕਿ ਉਹ ਮੇਰੀ ਡਾਈਟ ਦਾ ਇੱਕ ਜਿਹੜਾ ਅਨਿੱਖੜਵਾਂ ਹਿੱਸਾ ਹੈ। ਸੋ ਮੈਨੂੰ ਲੱਗਦਾ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਫੋਲੋ ਕਰਦੇ ਨੇ ਉਹ ਇਸ ਗੱਲ ਨੂੰ ਜ਼ਰੂਰ ਪਸੰਦ ਕਰਨਗੇ, ਕਿਉਂਕਿ ਉਹਨਾਂ ਵੱਲੋਂ ਕਰੋਨਾ ਦੇ ਦੌਰਾਨ ਜੇਕਰ ਥਾਲੀਆਂ ਵਜਾ ਕੇ ਕਰੋਨਾ ਭਜਾਉਣ ਦੀ ਗੱਲ ਕੀਤੀ ਗਈ ਸੀ ਤੇ ਉਹ ਵੀ ਲੋਕਾਂ ਨੇ ਥਾਲੀਆਂ ਵਜਾ ਕੇ ਭਜਾਏ ਸੀ। ਤੇ ਇਹ ਵੀ ਮੈਨੂੰ ਲੱਗਦਾ ਕਿ ਜੇਕਰ ਇਹ moringa ਜਿਸ ਬਾਰੇ ਗੱਲ ਕੀਤੀ ਗਈ ਹੈ, ਇਹ ਵੀ ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਡਾਈਟ ਦੇ ਵਿੱਚ ਸ਼ਾਮਲ ਹੈ ਤੇ ਉਹਨਾਂ ਦੇ ਬਾਰੇ ਉਹ ਜਾਣਨਾ ਜ਼ਰੂਰ ਚਾਹੁਣਗੇ ਵੀ ਇਹੋ ਜਿਹੀ ਕੀ ਖਾਸ ਗੱਲ ਹੈ। ਸੋ moringa, ਜਿਹਨੂੰ ਸਹਿਜਨ ਵੀ ਕਹਿੰਦੇ ਨੇ ਹਿੰਦੀ ਦੇ ਵਿੱਚ ਤੇ ਜਿਹਨੂੰ ਪੰਜਾਬੀ 'ਚ ਸੁਹਾਂਜਣਾ ਕਹਿੰਦੇ ਨੇ, ਇੰਗਲਿਸ਼ 'ਚ ਮੇਰੇ ਖਿਆਲ ਤੇ ਡਰਮ ਸਟਿਕਸ ਕਹਿੰਦੇ ਨੇ ਇਹਨੂੰ, ਤੇ ਇਹ ਆਪਣੇ ਆਪ ਦੇ ਵਿੱਚ ਬੇਮਿਸਾਲ ਜਿਹੜੀ ਹੈ ਇਹ ਇੱਕ ਪੌਦਾ ਹੈ, ਇੱਕ ਜੜੀ ਬੂਟੀ ਹੈ। ਆਪਾਂ ਇਹ ਜਾਣਾਂਗੇ ਕਿ moringa ਦੇ ਵਿੱਚ ਕੈਲਸ਼ੀਅਮ ਵੱਧ ਹੈ, moringa ਦੇ ਵਿੱਚ ਪ੍ਰੋਟੀਨ ਵੱਧ ਹੈ, moringa ਦੇ ਵਿੱਚ ਪੋਟਾਸ਼ੀਅਮ ਵੱਧ ਹੈ ਕਿਉਂਕਿ ਇਹ ਹਰਾ ਹੈਗਾ, moringa ਦੇ ਵਿੱਚ ਕਲੋਰੋਫਿਲ ਵੱਧ ਹੈ ਕਿਉਂਕਿ ਇਹ ਬਿਲਕੁਲ ਇਹਦੇ ਵਿੱਚ ਆਪਣੇ ਆਪ ਦੇ ਵਿੱਚ ਕਾਫੀ ਕੁਝ ਜ਼ਿਆਦਾ ਚੀਜ਼ਾਂ ਹੈ। ਤੇ ਇਹ ਮੋਰਿੰਗੇ ਦੇ ਨਾਲ ਆਪਾਂ ਕਿਹੜੇ-ਕਿਹੜੇ ਰੋਗ ਠੀਕ ਕਰ ਸਕਦੇ ਹਾਂ, ਕਿਹਨਾਂ ਨੂੰ moringa ਲੈਣਾ ਚਾਹੀਦਾ, ਕਿਸ ਰੂਪ ਦੇ ਵਿੱਚ ਲੈਣਾ ਚਾਹੀਦਾ, ਕਿੰਨੀ ਮਾਤਰਾ 'ਚ ਲੈਣਾ ਚਾਹੀਦਾ ਤੇ ਕਿਹਨਾਂ ਨੂੰ ਅਵੋਇਡ ਕਰਨਾ ਚਾਹੀਦਾ, ਤੇ ਜੇ ਅਵੋਇਡ ਕਰਨਾ ਚਾਹੀਦਾ ਤੇ ਕੀ ਉਹ ਥੋੜ੍ਹੀ ਬਹੁਤੀ ਮਾਤਰਾ 'ਚ ਲੈ ਸਕਦੇ ਨੇ, ਬੱਚੇ ਕਿੰਨਾ ਲੈਣ, ਵੱਡੇ ਕਿੰਨਾ ਲੈਣ ਤੇ ਛੋਟੇ ਕਿੰਨਾ ਲੈਣ, ਕਿਸ ਰੂਪ ਦੇ ਵਿੱਚ ਲੈਣ, ਤਾਜ਼ਾ ਲੈਣ, ਸੁੱਕੇ ਪੱਤੇ ਵੀ, ਪਾਊਡਰ ਵੀ ਇਹਦਾ ਕੰਮ ਕਰੇਗਾ, ਇਹਦੀਆਂ ਸਟਿਕਸ ਵੀ ਕੰਮ ਕਰਨਗੀਆਂ, ਕੀ ਇਹਦੀ ਸਟਿਕਸ ਦੀ ਸਬਜ਼ੀ ਬਣਾਈ ਜਾ ਸਕਦੀ ਹੈ, ਕੀ ਇਹਦੀਆਂ ਫਲੀਆਂ ਵੀ ਹੁੰਦੀਆਂ ਨੇ, ਕੀ ਕੀ ਹੋ ਸਕਦਾ, ਕਿਸ ਕਿਸ ਰੂਪ ਦੇ ਵਿੱਚ ਆਪਾਂ ਇਸ ਨੂੰ ਲੈ ਸਕਦੇ ਹਾਂ, ਇਹ ਆਪਾਂ ਸਾਡੇ ਨਾਲ ਮੌਜੂਦ ਐਕਸਪਰਟ ਰਵਿੰਦਰ ਸਿੰਘ ਜੀ ਤੋਂ ਜਾਣਾਂਗੇ। ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੇ ਦਰਸ਼ਕਾਂ ਵੱਲੋਂ।
ਰਵਿੰਦਰ ਜੀ, ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਨੇ ਡਰਮ ਸਟਿਕਸ, ਠੀਕ ਹੈ ਵੈਸੇ ਮੇਰੀ ਲੈਂਗੁਏਜ ਦੇ ਮੁਤਾਬਕ ਡਰਮ ਸਟਿਕਸ?
moringa ਕਹਿੰਦੇ ਡਰਮ ਸਟਿਕਸ ਉਹਦੀ ਪੌਡਸ ਹੁੰਦੇ ਨੇ, ਉਹਦੀ ਜਿਹੜੀ ਫਲੀਆਂ ਹੁੰਦੀਆਂ ਨੇ, ਹਾਂਜੀ
ਹਾਂ, ਉਹੀ ਕਹਿ ਰਿਹਾ, ਫਲੀਆਂ ਹੁੰਦੀਆਂ ਨੇ। ਤੇ ਇਹ moringa ਨੂੰ ਆਪਾਂ ਕਿਹੜੇ-ਕਿਹੜੇ ਰੂਪ ਦੇ ਵਿੱਚ, moringa ਦੇ ਥੋੜ੍ਹੀ ਜਿਹੀ ਪਹਿਲਾਂ moringa ਦੀ ਜਾਣਕਾਰੀ ਦੱਸੋ ਕਿ ਕੀ ਇਹ moringa ਨੂੰ ਸਬਜ਼ੀ ਦੇ ਰੂਪ 'ਚ ਲੈ ਸਕਦੇ ਹਾਂ, ਸਾਗ ਬਣਾ ਸਕਦੇ ਹਾਂ, ਇਸ ਨੂੰ ਪਾਣੀ ਦੇ ਵਿੱਚ ਪਾ ਕੇ ਪੀ ਸਕਦੇ ਹਾਂ, ਸਮੂਦੀ 'ਚ ਪਾ ਕੇ ਪੀ ਸਕਦੇ ਹਾਂ।
ਜੀ
moringa ਹੈ ਕੀ, ਇਹਦੇ ਵਿੱਚ ਕਿਹੜੇ-ਕਿਹੜੇ ਖੁਰਾਕੀ ਤੱਤ ਪਾਏ ਜਾਂਦੇ ਨੇ, ਕਿੰਨੇ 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 ਤਰ੍ਹਾਂ ਦਾ moringa ਆਉਂਦਾ, ਇਹ ਵੀ ਦੱਸ ਦਿਓ।
ਜੀ। ਕੁਲਵੰਤ ਜੀ, ਪਹਿਲੀ ਗੱਲ, ਸਭ ਤੋਂ ਬੜੀ ਚੀਜ਼, ਇਹਨੂੰ ਕੁਦਰਤ ਦਾ ਕਰਿਸ਼ਮਾ ਕਿਹਾ ਜਾਂਦਾ ਹੈ, ਇਹਨੂੰ miracle tree ਦੇ ਨਾਮ ਤੇ ਜਾਣਿਆ ਜਾਂਦਾ ਹੈ। ਪਹਿਲੀ ਚੀਜ਼, ਉਹਦਾ ਕਾਰਨ ਹੈਰਾਨ ਹੋ ਜਾਓਗੇ ਜੀ। ਸਭ ਤੋਂ ਪਹਿਲੀ ਚੀਜ਼ ਇਹਦੇ ਪੱਤੇ, ਜਿਹੜੇ ਲੋਕੀ ਮੇਰੇ ਕਹਿਣ ਤੇ ਬਹੁਤ ਲੋਕਾਂ ਨੇ ਇਹਦੇ ਪੱਤੇ ਖਾਣੇ ਸ਼ੁਰੂ ਕਰੇ ਸੀ।
ਹੂੰ
ਦੂਜੇ ਨੰਬਰ ਤੇ ਇਹਦੇ ਫੁੱਲ, ਜਿਹੜੇ ਲੋਕ ਪਟਿਆਲੇ ਨਾਲ ਥੋੜੇ ਰੂਬਰੂ ਨੇ, ਪਟਿਆਲੇ 'ਚ ਨਾ ਜਦ moringa ਦੇ ਫੁੱਲ ਲੱਗਦੇ ਆ, ਰੇਹੜੀਆਂ ਤੇ ਵਿਕਦੇ ਆ, ਲੋਕੀ ਇਹਨਾਂ ਨੂੰ ਸਬਜ਼ੀ ਬਣਾ ਕੇ ਖਾਂਦੇ ਆ।
ਹੂੰ ਹੂੰ
ਤੀਜੇ ਨੰਬਰ ਤੇ ਇਹਦੇ ਸੀਡਸ, ਜਿਹੜੇ ਬੀਜ ਨੇ, ਉਹਨਾਂ ਦੇ ਵਿੱਚ ਵੀ ਬਹੁਤ ਅੱਛੇ ਬੈਨੀਫਿਟਸ ਨੇ।
ਹੂੰ ਬਿਲਕੁਲ।
ਤਾਂ ਪਹਿਲੇ ਨੰਬਰ ਤੇ ਪੱਤੇ,
ਬਾਕਮਾਲ, ਬਾਕਮਾਲ। ਪਰ ਉਹ ਪ੍ਰੋਸੈਸਡ ਹੋਏ ਹੋਣੇ ਚਾਹੀਦੇ ਨੇ। ਹਾਂ, ਪ੍ਰੋਸੈਸਡ ਹੋਣੇ ਚਾਹੀਦੇ ਨੇ ਅੱਛੀ ਤਰ੍ਹਾਂ।
ਪੱਤੇ, ਪੱਤੇ, ਦੂਜੇ ਨੰਬਰ ਤੇ ਫੁੱਲ, ਤੀਜੇ ਨੰਬਰ ਤੇ ਸੀਡ, ਤੀਜੇ ਨੰਬਰ ਤੇ ਇਹਦੀ ਛੱਲ, ਬਾਰਕ, ਉਹ ਵੀ ਦਵਾਈ ਵਾਂਗੂ ਕੰਮ ਕਰਦੀ ਹੈ।
ਹਾਂ, ਬਿਲਕੁਲ। ਹੂੰ
ਚੌਥੇ ਨੰਬਰ ਤੇ ਸੈਪ। ਸੈਪ ਹੁੰਦਾ ਜੀ ਜਦ ਆਪਾਂ ਕਿਸੇ ਪੇੜ ਨੂੰ ਟੱਕ ਲੈਂਦੇ ਹਾਂ, ਉਹ ਚ ਇੱਕ ਗਲੂਈ ਜਿਹਾ ਲਿਕੁਇਡ ਨਿਕਲਦਾ, ਉਹ ਵੀ ਮੈਡੀਸਨਲ ਹੈ। ਅਗਲੀ ਚੀਜ਼ ਪੌਡਸ, ਜਿਹਨੂੰ ਤੁਸੀਂ ਕਹਿ ਰਹੇ ਹੋ ਫਲੀ, ਉਹਨੂੰ ਪੱਕਣ ਨਹੀਂ ਦੇਈਦਾ, ਅਗਰ ਪੱਕ ਜੇ ਤਾਂ ਉਹ ਟੇਸਟੀ ਨਹੀਂ ਹੁੰਦੀ।
ਹੂੰ
ਉਹਨੂੰ ਬਣਾ ਕੇ ਉਹਨੂੰ ਬਹੁਤ ਡਿਫਰੈਂਟ ਡਿਫਰੈਂਟ ਕਲਚਰਸ ਉਹਦੀ ਸਬਜ਼ੀ ਬਣਾਉਂਦੇ ਆ। ਕੁਲਵੰਤ ਜੀ, ਇਹਦੀ ਜੜ ਕਈ ਲੋਕ ਪਾਕਿਸਤਾਨ ਵਾਲੇ ਪਾਸੇ ਕਰਦੇ moringa ਬੀਜਦੇ ਆ ਖਾਸਾ, ਜਦੋਂ ਐਡਾ ਕੁ ਨਿਕਲਿਆ ਹੁੰਦਾ ਨਾ 1.5 ਮੀਟਰ ਦਾ, ਉਹਨੂੰ ਜੜ ਸਣੇ ਪੱਟ ਲੈਂਦੇ, ਉਹਦੀ ਮੂਲੀ ਹੁੰਦੀ ਹੈ ਨੀਚੇ, ਉਹ ਮੂਲੀ ਵਰਗੀ ਜੜ ਹੁੰਦੀ ਹੈ, ਉਹਨੂੰ ਖਾਂਦੇ ਸਬਜ਼ੀ 'ਚ।
ਹੂੰ ਹੂੰ
ਲਾਸਟ ਚੀਜ਼ ਕੁਲਵੰਤ ਜੀ, ਜਿਹੜੀ ਕਿ ਜਾਦੂ ਹੈ, ਮੈਂ ਤਾਂ ਲੱਭ ਰਿਹਾ ਕੋਈ ਬੰਦਾ ਸਪਲਾਇਰ ਮਿਲ ਜੇ। ਜਦ ਮੈਂ ਰਿਸਰਚ ਕਰੀ, ਤੁਹਾਨੂੰ ਪਤਾ ਮੈਂ ਓਲਿਵ ਆਇਲ ਦਾ ਦੀਵਾਨਾ, ਮਗਰ ਮੇਰੇ ਕੋਲ ਓਲਿਵ ਆਇਲ ਹੈ ਨਹੀਂ, ਕਿਉਂਕਿ ਮੈਨੂੰ ਅੱਜ ਤੱਕ ਓਲਿਵ ਆਇਲ ਇੰਡੀਆ 'ਚ ਮਿਲਿਆ ਨਹੀਂ।
ਹੂੰ
ਹੁਣ ਇੰਟਰਸਟਿੰਗ ਚੀਜ਼, ਓਲਿਵ ਆਇਲ ਦੇ ਬਿਲਕੁਲ ਸਿਮਿਲਰ ਪ੍ਰੋਪਰਟੀਜ਼ ਰੱਖਦਾ ਹੈ moringa ਦਾ ਆਇਲ, ਇਹਦਾ ਤੇਲ ਹੁੰਦਾ ਇੱਕ, ਤੇ ਜਿਹੜੀ ਉਹਦੇ 'ਚ ਇੱਕ ਚੀਜ਼ ਨਿਕਲੀ ਕੁਲਵੰਤ ਜੀ, ਜਿਹੜੀ ਕਿ ਮੈਂ ਹੈਰਾਨ ਹੋ ਗਿਆ।
ਹੂੰ ਬਿਲਕੁਲ।
ਹੁਣ ਹਰ ਇੱਕ ਤੇਲ 'ਚ ਇੱਕ ਪ੍ਰੋਬਲਮ ਹੁੰਦੀ ਹੈ, ਜਿੰਨਾ ਵਧੀਆ ਤੇਲ ਓਨਾ ਸੈਂਸਿਟਿਵ, ਆਕਸੀਜਨ ਲੱਗ ਕੇ ਉਹ ਆਕਸੀਡਾਈਜ਼ ਕਰ ਜਾਂਦਾ, ਜਿਹਨੂੰ ਆਪਾਂ ਕਹਿੰਦੇ ਰੈਂਸਿਡ ਹੋ ਗਿਆ।
ਹੂੰ
ਕੁਲਵੰਤ ਜੀ, ਇਹੋ ਜਿਹੀ ਮਿਰੇਕਲ ਚੀਜ਼, ਇਹਦਾ ਤੇਲ ਰੈਂਸਿਡ ਨਹੀਂ ਹੁੰਦਾ। ਮੈਂ ਕਿਹਾ ਵਾਹ, ਤੇ ਇਹਦੀ ਪ੍ਰਾਪਰਟੀ ਹੈ ਇੱਕ moringa ਦੇ ਤੇਲ ਦੀ ਪ੍ਰਾਪਰਟੀ ਹੈ, ਅਗਰ ਉਹਦਾ ਤੇਲ ਮਿਲ ਜੇ ਮੈਂ ਲੱਭੂੰਗਾ, ਮੈਂ ਲੋਕਾਂ ਤੱਕ ਲੈ ਕੇ ਆਉਂਗਾ, ਮੇਰਾ ਪ੍ਰੋਮਿਸ ਹੈ, ਹੈ ਨਾ।
ਹੂੰ
ਮਗਰ ਇਹਦੇ ਤੇਲ ਦੀ ਪ੍ਰਾਪਰਟੀ ਰੈਂਸਿਡ ਨਹੀਂ ਹੁੰਦਾ। ਮਤਲਬ ਰੈਂਸਿਡ ਕਿਉਂ ਨਹੀਂ ਹੁੰਦਾ? ਕੋਈ ਵੀ ਚੀਜ਼ ਰੈਂਸਿਡ ਤਦ ਹੁੰਦੀ ਹੈ ਆਇਲ, ਉਸ 'ਚ antioxidants ਜਿੰਨੇ ਜ਼ਿਆਦਾ ਨੇ ਓਨਾ ਉਹ ਰੈਂਸਿਡ ਨਹੀਂ ਹੋਏਗਾ। ਇਹਦੇ 'ਚ ਇੰਨਾ antioxidant ਹੈ, ਇਹ ਰੈਂਸਿਡ ਨਹੀਂ ਹੁੰਦਾ। antioxidant ਦਾ ਮਤਲਬ ਕੀ ਹੁੰਦਾ ਕੁਲਵੰਤ ਜੀ? ਸਿੰਪਲ ਜਿਹੀ ਗੱਲ ਹੈ, ਰਸਟਿੰਗ ਇਫੈਕਟ ਹੁੰਦਾ ਇੱਕ। ਰਸਟਿੰਗ ਇਫੈਕਟ ਆਪਣੀ ਬਾਡੀ 'ਚ ਨਾ ਹਰ ਰੋਜ਼ ਰਿਪੇਅਰ ਹੁੰਦੀ ਹੈ। ਰਿਪੇਅਰ ਕਰਕੇ ਇੱਕ ਬਾਇਓ ਪ੍ਰੋਡਕਟ ਬਣਦਾ ਜਦ ਸੈੱਲ ਰਿਪੇਅਰ ਕਰਦਾ, ਆਕਸੀਡੇਟਿਵ ਸਟ੍ਰੈਸ, ਆਕਸੀਡਾਈਜੇਸ਼ਨ ਹੁੰਦੀ ਹੈ। antioxidant ਉਹ ਮਾਈਨਸ ਨੂੰ ਪੋਜ਼ਿਟਿਵ ਨਾਲ ਜੋੜ ਕੇ ਨਿਊਟਰਲ ਕਰਕੇ ਬਾਹਰ ਕੱਢ ਦਿੰਦਾ ਹੈ। ਬਹੁਤ ਸਿੰਪਲ ਸਮਝਣ ਦੀ ਲੋੜ ਹੈ ਕਿ ਬਾਡੀ 'ਚ ਰਿਪੇਅਰ ਹੋਈ, ਉਹਦਾ ਇੱਕ ਬਾਇਓ ਪ੍ਰੋਡਕਟ, ਇੱਕ ਬਿਨਾਂ ਗੱਲ ਦਾ ਫਾਲਤੂ ਦਾ ਪ੍ਰੋਡਕਟ ਬਣ ਗਿਆ ਉਹਦਾ ਆਕਸੀਡਾਈਜੇਸ਼ਨ। ਐਂਟੀਆਕਸੀਡੈਂਟਸ ਇਹਨੂੰ ਨਿਊਟਰਲ ਕਰਕੇ ਬਾਡੀ ਚੋਂ ਕੱਢ ਦਿੰਦਾ ਹੈ ਤੇ ਇਹਦੇ 'ਚ ਇੰਨਾ ਹਾਈ antioxidant ਹੈ ਕਿ ਇਹ ਬਾਡੀ ਚੋਂ ਆਕਸੀਡੇਟਿਵ ਸਟ੍ਰੈਸ ਬਾਹਰ ਕੱਢ ਦਿੰਦਾ ਹੈ, ਤਾਂ ਹੀ ਇਹਦਾ ਤੇਲ ਉਹ ਰੈਂਸਿਡ ਨਹੀਂ ਹੁੰਦਾ। ਤਾਂ ਕੁਲਵੰਤ ਜੀ, ਇਹਦਾ ਇੱਕ ਵੀ ਪਾਰਟ ਇਹੋ ਜਿਹਾ ਨਹੀਂ ਹੈ ਇਹ ਪੂਰੇ ਪੇੜ ਦੇ ਨੀਚੇ ਤੋਂ ਲੈ ਕੇ ਉੱਪਰ ਤੱਕ, ਲੈ ਕੇ ਖੱਬੇ ਤੋਂ ਲੈ ਕੇ ਸੱਜੇ ਤੱਕ, ਜਿਹਦੇ ਚ ਕੁਛ ਨਾ ਕੁਛ ਵੈਲਿਊ ਨਹੀਂ ਲਈ ਜਾ ਸਕਦੀ। ਹੁਣ ਮੈਂ ਪੇੜ ਦੇ ਦੇਖੋ ਜੀ, ਕਈ ਪ੍ਰਜਾਤੀਆਂ ਨੇ ਇਹਦੇ ਬਾਰੇ, ਬਹੁਤ ਡਿਫਰੈਂਟ ਜਗ੍ਹਾ ਤੇ ਡਿਫਰੈਂਟ ਪ੍ਰਜਾਤੀ ਉੱਗਦੀ ਹੈ। ਉਹ ਮੇਨਲੀ moringa, ਤੁਹਾਨੂੰ ਕਹਿੰਦੇ moringa, ਸੁਹਾਂਜਣਾ ਕਹਿੰਦੇ ਪੰਜਾਬੀ ਚ। ਇਹਦੇ ਅਲੱਗ-ਅਲੱਗ ਵੈਰਾਈਟੀਆਂ ਨੇ, ਮਗਰ ਜਿਹੜੀ ਚੀਜ਼ ਮੈਂ ਗੱਲ ਕਰ ਰਿਹਾ, ਮੈਂ ਓਵਰਆਲ ਪੌਦੇ ਦੀ ਤੇ ਉਹਦੀ ਖਾਸੀਅਤ ਦੀ ਗੱਲ ਕਰ ਰਿਹਾ। ਹੁਣ ਪਹਿਲੀ ਚੀਜ਼ ਕੀ ਹੈ ਕਮਲ ਜੀ, ਜਿਹੜੀ ਮੇਰੀ ਫੇਵਰੇਟ ਚੀਜ਼ ਹੈ, ਜਿਹੜੀ ਕਿ ਮੈਂ ਲੋਕਾਂ ਨੂੰ ਕਹਿੰਦਾ ਬਹੁਤ ਜ਼ਰੂਰੀ ਹੈ, ਹਰ ਇੱਕ ਬੰਦੇ ਨੂੰ ਪ੍ਰੋਟੀਨਸ ਚਾਹੀਦੇ ਨੇ। ਪ੍ਰੋਟੀਨਸ ਹੁੰਦੇ ਅਸੈਂਸ਼ੀਅਲ ਅਮੀਨੋ ਐਸਿਡਸ। ਹੁਣ ਕਿਸੇ ਚੀਜ਼ 'ਚ ਕੁਝ ਅਮੀਨੋ ਐਸਿਡਸ ਹੁੰਦੇ, ਕਿਸੇ ਚੀਜ਼ 'ਚ ਕੁਝ। moringa 'ਚ ਸਾਰੇ ਅਮੀਨੋ ਐਸਿਡਸ ਹੈ ਜੀ, ਅਸੈਂਸ਼ੀਅਲ ਅਮੀਨੋ ਐਸਿਡਸ ਹੈ ਨਾ, EAA ਕਹਿੰਦੇ ਇਹਨੂੰ, ਅਸੈਂਸ਼ੀਅਲ ਅਮੀਨੋ ਐਸਿਡਸ ਸਾਰੇ ਇਹਦੇ 'ਚ। ਦੂਜੀ ਚੀਜ਼ ਕੁਲਵੰਤ ਜੀ, ਕੁਝ ਲੋਕ ਕੇਲਾ ਖਾਂਦੇ, ਕਹਿੰਦੇ ਪੋਟਾਸੀਅਮ ਲਈ ਕੇਲਾ ਖਾ ਰਹੇ ਹੈ। ਹਾਸੇ ਦੀ ਗੱਲ ਕੁਲਵੰਤ ਜੀ, ਕੇਲੇ ਤੋਂ 7 ਗੁਣਾ ਜ਼ਿਆਦਾ, 7 ਟਾਈਮਸ ਜ਼ਿਆਦਾ ਪੋਟਾਸੀਅਮ ਕਿਸ ਚ ਹੈ? moringa ਚ। ਕੁਲਵੰਤ ਜੀ, ਤੀਜਾ ਬੈਨੀਫਿਟ ਮੇਰਾ ਫੇਵਰੇਟ, ਕੁਝ ਲੋਕ ਦੁੱਧ ਪੀਂਦੇ, ਸੋਚਦੇ ਪ੍ਰੋਟੀਨ ਖਾ ਰਹੇ ਹੈ। ਦੁੱਧ 'ਚ ਪ੍ਰੋਟੀਨ ਹੈ, ਮਗਰ ਉਹਦਾ ਨੁਕਸਾਨ ਵੀ ਹੈ, ਤੁਹਾਨੂੰ ਦੱਸਿਆ ਹੋਇਆ। ਇਹਦੇ 'ਚ ਦੁੱਧ ਨਾਲੋਂ ਦੁੱਗਣਾ, ਡਬਲ ਦਾ ਅਮਾਉਂਟ ਦੁੱਧ ਤੋਂ ਪ੍ਰੋਟੀਨ ਹੈ। ਸੇਮ ਅਮਾਉਂਟ ਦੁੱਧ, ਸੇਮ ਅਮਾਉਂਟ ਅਗਰ ਲੈ ਲਓ ਤੁਸੀਂ moringa, ਉਸ ਤੋਂ 2x protein ਹੈ। ਲਓ ਜੀ, ਅਗਲੀ ਚੀਜ਼ ਜਿਹੜੀ ਕਿ ਮੰਮੀਆਂ ਆਪਣੇ ਬੱਚਿਆਂ ਨੂੰ ਧੱਕੇ ਨਾਲ ਕਰਾ ਰਹੀਆਂ, ਦੁੱਧ ਪਿਲਾਉਂਦੀਆਂ ਨੇ ਕੈਲਸ਼ੀਅਮ ਲਈ, ਜਦ ਕਿ ਉਹ ਕੈਲਸ਼ੀਅਮ ਲੱਗਦਾ ਨਹੀਂ, ਨਿਕਲ ਜਾਂਦਾ ਹੈ। moringa 'ਚ 4 ਟਾਈਮਸ ਕੁਲਵੰਤ ਜੀ, 4 ਗੁਣਾ ਕੈਲਸ਼ੀਅਮ ਹੈ ਦੁੱਧ ਤੋਂ। ਇਮੇਜਿਨ ਕਰੋ ਤੁਸੀਂ ਅੱਧਾ ਗਲਾਸ ਦੁੱਧ ਤੇ ਅੱਧਾ ਗਲਾਸ moringa, ਚੌਗਣਾ, 4 ਟਾਈਮਸ ਜ਼ਿਆਦਾ ਕੈਲਸ਼ੀਅਮ ਹੈ। ਨੈਕਸਟ ਕੁਲਵੰਤ ਜੀ, ਕੁਝ ਲੋਕ ਸੰਤਰਾ ਖਾਂਦੇ ਆ ਵਿਟਾਮਿਨ ਸੀ ਲਈ, ਸੰਤਰੇ 'ਚ ਵਿਟਾਮਿਨ ਸੀ ਹੈਗਾ। moringa 'ਚ ਕਿੰਨੇ ਗੁਣਾ ਕੈਲਸ਼ੀਅਮ ਵਿਟਾਮਿਨ ਸੀ ਹੈ? 7 ਗੁਣਾ ਜ਼ਿਆਦਾ ਵਿਟਾਮਿਨ ਸੀ ਹੈ। ਕਿਹਦੇ ਨਾਲੋਂ? ਸੰਤਰੇ ਨਾਲੋਂ। ਸੰਤਰੇ 'ਚ ਫਰਕਟੋਸ ਵੀ ਹੈ, ਸਪਰੇ ਵੀ ਪਿਆ ਹੋਇਆ ਹੈ। ਇਹ ਇਹੀ ਚੀਜ਼ ਹੈ, ਮੱਲੋ ਮੱਲੀ ਉੱਗੀ ਜਾਂਦਾ, ਕੋਈ ਸਪਰੇ ਦੀ ਲੋੜ ਨਹੀਂ ਹੈ ਤੇ 7 ਟਾਈਮਸ ਮੋਰ ਵਿਟਾਮਿਨ ਸੀ।
ਕੁਲਵੰਤ ਜੀ, ਅਗਲੀ ਚੀਜ਼, ਕਈ ਲੋਕੀ ਕਹਿੰਦੇ ਸਪਿਨਚ ਬਹੁਤ ਅੱਛਾ ਸੋਰਸ ਹੈ ਇਸ ਚੀਜ਼ ਦਾ, ਆਇਰਨ ਦਾ। ਸਪਿਨਚ, ਮੈਂ ਕਿਹਾ ਨਹੀਂ ਜੀ ਨਹੀਂ, ਸਪਿਨਚ ਤਾਂ ਨਾਲ ਕਿਡਨੀ ਸਟੋਨ ਵੀ ਦਿੰਦਾ। ਸਪਿਨਚ ਦੇ ਵਿੱਚ ਉਹ ਵੀ ਨੇ, ਆਕਸਲੇਟਸ ਨੇ। 25 ਗੁਣਾ ਜ਼ਿਆਦਾ ਆਇਰਨ ਹੈ ਕੁਲਵੰਤ ਜੀ, 25 times more iron than spinach। ਮਗਰ ਇਹ ਹੀਮ ਨਾਨ ਹੀਮ ਨਹੀਂ ਹੈ, ਮਗਰ ਹੈਗਾ। ਲਓ ਜੀ, ਮੈਗਨੀਸ਼ੀਅਮ। ਆਪਣੀ ਬਾਡੀ 'ਚ ਮੈਗਨੀਸ਼ੀਅਮ ਚਾਹੀਦਾ ਹੁੰਦਾ ਆਪਾਂ ਨੂੰ ਟੂ ਡਿਫਰੈਂਟ ਫੰਕਸ਼ਨਸ ਲਈ। 36 ਟਾਈਮਸ ਮੋਰ ਮੈਗਨੀਸ਼ੀਅਮ ਹੈ then eggs। Egg 'ਚ ਮੈਗਨੀਸ਼ੀਅਮ ਹੈ, ਮੈਂ ਐਗ ਨੂੰ ਬੁਰਾ ਨਹੀਂ ਕਹਿ ਰਿਹਾ, ਮਗਰ ਐਗ ਤੋਂ 36 ਗੁਣਾ ਜ਼ਿਆਦਾ ਮੈਗਨੀਸ਼ੀਅਮ ਹੈ ਕਿਸ 'ਚ? moringa 'ਚ। ਲਓ ਜੀ, ਮੇਰੇ ਫੇਵਰਿਟ ਵਿਟਾਮਿਨਸ ਤੇ ਆ ਜਾਓ। ਵਿਟਾਮਿਨ B3 ਹਾਂਜੀ, ਇਸ 'ਚ ਕਿੰਨਾ ਟਾਈਮਸ ਹੈ? 50 ਟਾਈਮਸ, 50 ਟਾਈਮਸ B3। Kulwant ਜੀ, ਅਗਲੀ ਚੀਜ਼ ਮੇਰੇ ਵਿਟਾਮਿਨ B2, ਜਿਹੜਾ ਕਿ ਬਹੁਤ ਸ਼ਾਨਦਾਰ ਚੀਜ਼ ਹੈ, ਉਹ ਵੀ ਇਹਦੇ ਚ 56 times more than bananas, 56 time more than bananas। ਲਓ ਜੀ, ਅਗਲੀ ਚੀਜ਼ ਜਿਹੜੇ ਕਿ ਆਪਣੇ ਡਾਇਬੀਟਿਕ ਲੋਕਾਂ ਨੂੰ ਜੋ ਪਤਾ ਹੋਣੀ ਚਾਹੀਦੀ ਹੈ, ਇਸ ਦੇ ਵਿੱਚ ਕੁਲਵੰਤ ਜੀ, ਜਿਹੜਾ ਮੇਰਾ ਫੇਵਰੇਟ ਕੰਮ ਆ ਜਾਂਦਾ, ਇਸ ਦੇ ਵਿੱਚ ਐਂਟੀ ਡਾਇਬੈਟਿਕ ਪ੍ਰੋਪਰਟੀਜ਼ ਹੈ। ਐਂਟੀ ਡਾਇਬੈਟਿਕ ਕਿਵੇਂ ਹੋਗੀ? ਬਾਡੀ 'ਚ ਐਂਟੀਆਕਸੀਡੈਂਟਸ ਗਏ, ਹੈ ਨਾ? ਅੱਛਾ, ਇੱਕ ਛੋਟੀ ਕਰੈਕਸ਼ਨ ਹੈ, ਸੌਰੀ, B3 peanuts 'ਚ ਹੁੰਦਾ ਹੈ। ਪੀਨਟਸ 'ਚ B3 ਹੁੰਦਾ ਹੈ। ਤਾਂ ਜਿਹੜਾ ਮੈਂ B3 ਦੀ ਗੱਲ ਕਰੀ ਸੀ, ਕਿੰਨਾ ਟਾਈਮਸ? 50 ਟਾਈਮਸ ਮੋਰ B3 ਹੈ ਇਸ 'ਚ then peanuts. Peanuts ਤਾਂ ਹੀ ਮੈਂ ਖੁਸ਼ ਹੋ ਕੇ ਤਾਂ ਹੀ ਪੀਨਟ ਬਟਰ ਵੀ ਕੱਢਿਆ ਸੀ ਇੱਕ ਵਾਰੀ, ਮਗਰ ਉਹ ਰੈਂਸਿਡ ਹੋ ਜਾਂਦੀ ਹੈ, ਉਹ ਖਰਾਬ ਹੋ ਜਾਂਦਾ ਹੈ। ਇਹ B3 ਰੱਖਦਾ, ਵਿਟਾਮਿਨ B3, ਮਗਰ 50 ਟਾਈਮਸ ਮੋਰ ਦੈਨ ਪੀਨਟਸ। ਇਹ B2 bananas 'ਚ ਹੁੰਦਾ ਹੈ, ਉਸ ਤੋਂ 56 ਗੁਣਾ ਜ਼ਿਆਦਾ ਰੱਖਦਾ ਹੈ। ਐਂਟੀ ਡਾਇਬੈਟਿਕ ਪ੍ਰਾਪਰਟੀ ਕੋਲੋਂ ਜੀ। ਅਗਲੀ ਚੀਜ਼ ਜਿਹੜੀ ਕਿ ਆਰਥਰਾਈਟਸ, RA factor, ਜਿਨ੍ਹਾਂ ਦੇ ਦਰਦ ਹੁੰਦੇ ਉਹਨਾਂ ਲਈ ਬਹੁਤ ਜ਼ਰੂਰੀ ਹੈ। ਐਂਟੀ ਇਨਫਲੇਮੇਟਰੀ ਤੇ ਐਂਟੀ ਆਰਥਰਾਈਟਿਕ ਪ੍ਰਾਪਰਟੀਆਂ ਰੱਖਦਾ ਹੈ ਕਿਹੜਾ? moringa. ਅਗਲੀ ਚੀਜ਼ ਕੋਲੋਂ ਜੀ, ਜਿਹੜੀ ਕਿ ਐਂਟੀਆਕਸੀਡੈਂਟਸ ਇਹਦੇ ਵਿੱਚ ਬਹੁਤ ਜ਼ਿਆਦਾ। antioxidant ਕਿਆ ਹੁੰਦਾ ਜੀ? ਆਪਣੀ ਬਾਡੀ 'ਚ ਫਿਰ ਗੱਲ ਕਰੂੰਗਾ, ਆਕਸੀਡੇਟਿਵ ਸਟ੍ਰੈਸ ਹੁੰਦਾ ਹੈ। ਬਾਡੀ ਜਦੋਂ ਕੋਈ ਵੀ ਸੈੱਲ ਰਿਪੇਅਰ ਕਰਦਾ ਹੈ, ਕੋਈ ਚੀਜ਼ ਰਿਪੇਅਰ ਹੁੰਦੀ ਹੈ, ਉਹ ਰਿਪੇਅਰ ਕਰਦੇ ਕਰਦੇ ਇੱਕ ਬਾਈ ਪ੍ਰੋਡਕਟ ਨਿਕਲਦਾ ਹੈ, ਤੋੜ ਭੰਨ ਦਾ ਮਲਬਾ ਨਿਕਲਦਾ ਹੈ। ਉਹ ਮਲਬਾ ਆਪਣੀ ਬਾਡੀ ਨੂੰ ਹੋਰ ਖਰਾਬ ਕਰ ਸਕਦਾ ਹੁੰਦਾ, ਕਿਉਂਕਿ ਵਿਹਲਾ ਘੁੰਮ ਰਿਹਾ ਹੁੰਦਾ, ਫ੍ਰੀ ਰੈਡੀਕਲਸ ਕਹਿੰਦੇ ਉਹਨੂੰ, ਆਕਸੀਡੇਟਿਵ ਸਟ੍ਰੈਸ। ਉਹਨੂੰ ਕੋਈ ਬਾਡੀ 'ਚ antioxidant ਉਹਦੇ ਨਾਲ ਟੱਚ ਕਰਕੇ ਉਹਨੂੰ, ਜਿਵੇਂ ਆਪਾਂ ਕਹਿੰਦੇ, ਇਨਐਕਟੀਵੇਟ ਕਰਕੇ ਬਾਹਰ ਕੱਢ ਸਕਦਾ ਹੈ। ਉਹ ਹੁੰਦਾ ਐਂਟੀਆਕਸੀਡੈਂਟਸ, ਆਕਸੀਡੇਟਿਵ ਸਟ੍ਰੈਸ ਨੂੰ ਬਾਹਰ ਕੱਢਣਾ। ਤਾਂ ਜਿਹੜੀ ਚੀਜ਼ ਇਹ ਹਮੇਸ਼ਾ ਪਲਾਂਟ ਬੇਸਡ ਅੱਛੀ ਚੀਜ਼ਾਂ 'ਚ ਹੁੰਦਾ ਹੈ ਇਹੀ ਚੀਜ਼। ਤਾਂ ਇਹਦੇ ਚ ਐਂਟੀਆਕਸੀਡੈਂਟਸ ਨੇ ਜਿਹੜੇ ਆਪਣੀ ਬਾਡੀ ਨੂੰ ਆਕਸੀਡੇਟਿਵ ਸਟ੍ਰੈਸ ਨੂੰ ਕੱਢ ਸਕਦਾ ਬਹੁਤ ਜ਼ਿਆਦਾ। ਲਾਸਟ ਚੀਜ਼, ਕੁੜੀਆਂ ਨੂੰ ਬਹੁਤ ਪਸੰਦ ਆਏਗੀ ਚੀਜ਼ ਇਹ ਐਂਟੀ ਐਕਨੇ ਹੈ। ਜਿਨ੍ਹਾਂ ਦੇ ਫਿੰਸੀਆਂ ਨਹੀਂ ਨਾ ਹੁਣ ਹਟਦੀਆਂ, ਮੂੰਹ ਤੇ ਦਾਣੇ ਹੋਈ ਜਾਂਦੇ ਆ, ਦਾਣੇ ਹੋਈ ਜਾਂਦੇ ਆ, ਉਹਨਾਂ ਲਈ ਇਹ ਅੰਮ੍ਰਿਤ ਵਰਗੀ ਚੀਜ਼ ਹੈ।
ਇਹਨੂੰ superfood ਦੀ ਕੈਟਾਗਰੀ ਦੇ ਟੌਪ ਦੇ ਫੂਡ 'ਚ ਰੱਖਿਆ ਜਾਂਦਾ ਹੈ। ਅਗਰ ਕੋਈ ਸੁਪਰ ਫੂਡਸ ਨੇ ਆਪਣੀ ਦੁਨੀਆ 'ਚ, ਤੇ ਉਹਨਾਂ ਦੀ ਕੈਟਾਗਰੀ 'ਚ ਆਉਂਦਾ ਹੈ superfood. ਛੱਲ, ਫਲੀ, ਜੜ, ਪੱਤੇ। ਹਾਂਜੀ ਕੁਲਵੰਤ ਜੀ?
ਫੁੱਲ, ਫੁੱਲ।
ਫੁੱਲ ਸਾਡੇ ਪਟਿਆਲੇ ਤਾਂ ਬਹੁਤ ਦੇਖੇ, ਮੈਂ ਆਪ ਫੁੱਲ ਮੰਗਾਏ ਹੋਏ ਨੇ। ਬੜੇ ਇੰਨੀ ਕੁ ਉਮਰ ਹੁੰਦੀ ਹੈ ਫੁੱਲ ਦੀ, 5-7 ਘੰਟੇ ਉਮਰ ਹੁੰਦੀ।
ਗੋਂਦ। ਬਿਲਕੁਲ ਛੋਟੇ ਛੋਟੇ ਦਾਣੇ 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 ਤੇ ਬਲੂ ਕਲਰ ਦੇ ਹੁੰਦੇ ਨੇ, ਪਰਪਲ ਕਲਰ ਦੇ ਹੁੰਦੇ ਨੇ।
ਹਾਂ ਹਾਂ, ਉਹਦੀ ਸਬਜ਼ੀ ਬਣਦੀ ਹੈ, ਉਹਨੂੰ ਜ਼ਿਆਦਾ ਪਕਾਉਂਦੇ ਨਹੀਂ। ਉਸ 'ਚ ਆਇਲ ਹੁੰਦਾ ਬਹੁਤ ਸੋਹਣਾ, ਐਸੈਂਸ਼ੀਅਲ ਆਇਲ। ਇਹਦੇ ਪੌਟਸ, ਇਹਦਾ ਤੇਲ, ਇਹਦਾ ਸੈਪ, ਸਭ ਕੁਝ ਹੈ। ਚਲੋ ਜੀ ਕੁਲਵੰਤ ਜੀ, ਹੁਣ ਇਹਨੂੰ ਇਹੋ ਜਿਹੀ ਕੈਟਾਗਰੀ ਕਿਉਂ ਹੈ? ਇਹਦੇ 'ਚ ਹੈਗੇ ਨੇ ਫਾਈਟੋਨਿਊਟ੍ਰੀਐਂਟਸ। ਬੜੇ ਲੋਕ ਕਹਿੰਦੇ ਉਹ ਕੀ ਹੈ ਫਾਈਟੋਨਿਊਟ੍ਰੀਐਂਟਸ? ਉਹ ਕੈਮੀਕਲ ਜਿਹੜੇ ਪਲਾਂਟ ਦੇ ਦੁਆਰਾ ਹੀ ਮਿਲਦੇ ਨੇ, ਪਲਾਂਟ ਬੇਸਡ ਨਿਊਟ੍ਰੀਸ਼ਨ ਹੈ। ਕੁਝ ਕੈਮੀਕਲਸ ਹੈ ਜਿਹੜੇ ਆਪਣੀ ਬਾਡੀ 'ਚ anti viral, anti bacterial, anti fungal properties ਦਿੰਦੇ ਆ, ਉਹਨਾਂ ਨੂੰ ਕਹਿੰਦੇ ਆ ਫਾਈਟੋਨਿਊਟ੍ਰੀਐਂਟਸ। ਮੈਂ ਲੋਕਾਂ ਨੂੰ ਦੱਸਦਾ ਹੁੰਦਾ, ਆਪਾਂ ਨੇ ਫਾਈਟੋਨਿਊਟ੍ਰੀਐਂਟ ਜਾਂ ਫਿਰ ਜਿਨ੍ਹਾਂ ਨੂੰ ਕੈਰੋਟੀਨੋਇਡਸ ਕਹਿੰਦੇ ਆ, ਉਹ ਲੈਣ ਦਾ ਤਰੀਕਾ ਕੀ ਹੈ? ਹੁਣ ਲੈਣ ਦਾ ਤਰੀਕਾ ਕੀ ਹੈ ਇਹਨਾਂ ਦਾ? ਇਹ ਤਾਂ ਦੀ ਪ੍ਰੋਪਰਟੀਜ਼ ਹੈ। ਮੈਂ ਖਾਲੀ ਪੇਟ, ਜਦੋਂ ਮੇਰਾ ਢਿੱਡ ਬਹੁਤ ਖਾਲੀ ਹੋਗਾ ਤੇ ਭੁੱਖ ਲੱਗੀ ਹੋਗੀ ਚੰਗੀ ਤਰ੍ਹਾਂ, ਤਦ moringa ਖਾਊਂਗਾ, ਕਿਉਂਕਿ ਇਹ ਸੈਲਡ ਦੀ ਕੈਟਾਗਰੀ ਦੀ ਆਈਟਮ ਹੈ। ਇਮੇਜਿਨ ਕਰੋ ਤੁਹਾਡੇ ਕੋਲ moringa ਦੇ ਪੱਤੇ ਹੈ, ਮੈਂ ਉਹਨੂੰ ਸਲਾਦ ਦੇ ਨਾਲ ਪਹਿਲੀ ਚੀਜ਼ ਖਾਊਂਗਾ। ਅਗਰ ਤੁਹਾਨੂੰ ਕੌੜੇ ਲੱਗਦੇ, ਇੱਕ ਤਰੀਕਾ ਦੱਸ ਦਿੰਦਾ। moringa ਦੇ ਪੱਤੇ ਲੈਣੇ, ਉਹਨਾਂ ਨੂੰ ਬਲੈਂਡਰ 'ਚ ਪਾਉਣਾ, ਵਿੱਚ ਠੰਡਾ ਪਾਣੀ ਪਾਉਣਾ, ਕਿਉਂਕਿ ਬਲੈਂਡਰ ਨਾ ਗਰਮ ਕਰ ਦਿੰਦਾ ਚੀਜ਼ ਨੂੰ। ਗਰਮ ਹੋ ਕੇ ਕੁਝ ਪ੍ਰਾਪਰਟੀਆਂ ਮਰ ਸਕਦੀਆਂ। ਜਾਣ ਕੇ ਠੰਡਾ ਪਾਣੀ ਪਾਣਾ ਮੱਲੋ ਮੱਲੀ, ਤਾਂ ਕਿ ਜਦ ਬਲੈਂਡਰ ਚੱਲੇ, ਜਿਹੜੀ ਉਹਦੀ ਫ੍ਰਿਕਸ਼ਨ ਨਾਲ ਗਰਮੀ ਹੋਵੇ, ਉਹ ਠੰਡਾ ਪਾਣੀ ਚੂਸ ਲੇ। ਉਹਨੂੰ 3 ਮਿੰਟ ਤੁਸੀਂ ਬਲੈਂਡ ਕਰਨਾ ਹੈ। ਆਹ ਸਾਰੇ ਪੱਤੇ ਪਾ ਸਕਦੇ ਹੋ, ਜਿਵੇਂ ਅੱਧਾ ਗਲਾਸ ਭਰ ਕੇ ਤੇ ਪੱਤੇ ਪਾ ਕੇ ਤੁਸੀਂ ਉਹਨੂੰ ਪੂਰਾ ਉਹ ਕਰ ਸਕਦੇ ਹੋ। ਤੇ ਉਹਨੂੰ ਜਦ ਪੂਰਾ ਹੋ ਗਿਆ, 3 ਮਿੰਟ ਨੂੰ ਕਰ ਲਿਆ, ਉਹਦੇ ਤੁਸੀਂ ਮਾੜਾ ਜਿਹਾ ਓਲਿਵ ਆਇਲ, ਕੋਕੋਨਟ ਆਇਲ ਜਾਂ ਆਲਮੰਡ ਆਇਲ। ਓਲਿਵ ਆਇਲ ਅਗਰ ਇੰਡੀਆ 'ਚ ਨਹੀਂ ਮਿਲਦਾ, ਨਹੀਂ ਪਾਣਾ, ਉਹਦੀ ਜਗ੍ਹਾ ਤੇ ਕੋਕੋਨਟ ਆਇਲ ਜਾਂ ਆਲਮੰਡ ਆਇਲ ਪਾ ਕੇ ਜਾਂ ਦੇਸੀ ਘੀ ਪਾ ਕੇ ਤੁਸੀਂ ਇਹਨੂੰ ਐਜ਼ ਸਮੂਦੀ ਪੀ ਸਕਦੇ ਹੋ। ਜਿਹੜਾ ਮੇਰਾ ਤਰੀਕਾ ਕੁਲਵੰਤ ਜੀ, ਮੈਂ ਤੁਹਾਨੂੰ ਯਾਦ ਹੈ ਬਹੁਤ ਦੇਰ ਪਹਿਲਾਂ ਤੁਹਾਨੂੰ ਦਿਖਾਇਆ ਵੀ ਸੀ, ਮੈਂਨੇ ਆਪਣਾ moringa ਐਕਸਟ੍ਰੈਕਟ ਕੱਢਿਆ ਸੀ ਇੱਕ। ਕਿਉਂ? ਮੈਂਨੇ ਸਾਰੀ ਚੀਜ਼ਾਂ ਦਾ ਐਦਾਂ ਜ਼ਿਆਦਾ ਖਾਣਾ ਮੁਸ਼ਕਲ ਲੱਗਦਾ ਲੋਕਾਂ ਨੂੰ, ਮੈਂ ਕਿਹਾ ਆਪਾਂ ਐਕਸਟ੍ਰੈਕਟ ਬਣਾ ਲੈਂਦੇ ਹਾਂ। ਤਾਂ moringa ਨੂੰ ਅਸੀਂ ਐਕਸਟ੍ਰੈਕਟ ਕੱਢ ਕੇ, ਜਿਵੇਂ 100 ਕਿਲੋ ਦਾ ਸਿੱਧੇ 10 ਕਿਲੋ ਰਹਿ ਜੇ, ਤਾਂ ਉਹਦੇ ਚ ਜਿਹੜੀ ਪ੍ਰਾਪਰਟੀ ਵਾਲੀ ਚੀਜ਼ ਇਹਨੂੰ ਅਰਕ ਕਹਿ ਦਿੰਦੇ ਹਾਂ, ਮਗਰ ਅਰਕ ਤੇ ਐਕਸਟ੍ਰੈਕਟ ਡਿਫਰੈਂਟ ਹੈ। ਉਹ ਕੱਢ ਕੇ ਆਪਾਂ ਨੇ 500 mg ਦਾ moringa ਦਾ ਕੈਪਸੂਲ ਬਣਾਤਾ। ਤਾਂ ਇਹਦੇ ਚ ਪੋਟਾਸੀਅਮ ਆ ਗਿਆ, ਕੈਲਸ਼ੀਅਮ ਆ ਗਿਆ, ਇਹਦੇ ਵਿੱਚ ਵਿਟਾਮਿਨ B2, B3 ਆ ਗਿਆ, ਆਇਰਨ ਆ ਗਿਆ, ਵਿਟਾਮਿਨ C ਆ ਗਿਆ, ਪ੍ਰੋਟੀਨ ਹੈ ਬਹੁਤ ਥੋੜਾ, ਮਗਰ ਸਭ ਕੁਝ ਇਹਦੇ ਉਸ ਚ ਆ ਜਾਂਦਾ ਹੈ। ਆਫ ਕੋਰਸ ਮੈਂ ਇਹ ਦਿਨ ਚ ਦੋ ਤੋਂ ਵੱਧ ਨਹੀਂ ਕਹੂੰਗਾ, ਦੋ ਬਹੁਤ ਲੈਣੇ। ਬਟ ਜੇ ਤੁਸੀਂ ਤੁਹਾਡੇ ਘਰ moringa ਲੱਗਿਆ ਹੋਇਆ, ਮੇਰੇ ਘਰੇ ਤੁਹਾਨੂੰ ਦੇਖਿਆ ਕੁਲਵੰਤ ਜੀ, 1, 2, 3, 4 moringa ਲੱਗੇ ਹੋਏ ਨੇ, ਵੱਡੇ ਵੱਡੇ, ਛੋਟੇ ਛੋਟੇ ਨਿਕਲੀ ਜਾਂਦੇ ਆ। ਮੈਂ ਉਹਦੇ ਜਿਹੜੀ ਚੀਜ਼, ਜਿਹੜੇ ਪੱਤੇ ਆ, ਉਹ ਵੀ ਯੂਜ਼ ਕਰ ਲੈਂਦਾ, ਜਿਹੜੀ ਦੀ ਫਲੀਆਂ ਉਹਦਾ ਅਚਾਰ ਪਾ ਕੇ ਦੇਖਿਆ ਹੋਇਆ ਹੈ ਨਾ। ਮਗਰ ਫਲੀਆਂ ਦਾ ਤਰੀਕਾ ਲੱਭਿਆ ਸੀ, ਜਦੋਂ ਛੋਟੀ ਹੁੰਦੀ ਤਾਂ ਤੋੜ ਦੇ, ਪੱਕਣ ਨਾ ਦਿਓ। ਤੁਸੀਂ ਉਹਦੇ ਬੀਜਾਂ ਨੂੰ ਯੂਜ਼ ਕਰ ਸਕਦੇ ਹੋ, ਬਸ ਤਰੀਕਾ ਸਿੱਖਣਾ ਜ਼ਰੂਰੀ ਹੈ। ਬਟ ਇਹਦੇ ਪੱਤੇ ਡੇਲੀ ਖਾਈ ਜਾਓ, ਬਹੁਤ ਜ਼ਿਆਦਾ ਵਧੀਆ ਨੇ, calcium, potassium, magnesium, vitamin C, iron, B2, B3, ਤਾਂ ਬਹੁਤ ਅੱਛੇ ਬੈਨੀਫਿਟਸ ਨੇ। ਬਟ ਖਾਣ ਦਾ ਤਰੀਕਾ ਹੈ ਕਿ ਤੁਸੀਂ ਇਹਨੂੰ ਅਗਰ ਖਾਲੀ ਪੇਟ ਸਲਾਦ ਦੇ ਨਾਲ ਖਾਂਦੇ ਹੋ ਤੇ ਇਹਦੇ ਥੋੜਾ ਜਿਹਾ ਆਇਲ ਐਡ ਕਰ ਲੈਂਦੇ ਹੋ ਤਾਂ ਬੱਲੇ ਬੱਲੇ। ਹਾਂ, ਜਿਹੜੀ ਗੱਲ ਮੈਂ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਆਪਾਂ ਲੱਭਣ ਦੀ ਕੋਸ਼ਿਸ਼ ਇਹ ਹੈ ਕਿ ਇਹਦਾ ਆਇਲ ਲੱਭ ਜੇ, ਇਹਦੇ ਆਇਲ ਜਿਹੜੀ ਪ੍ਰੋਪਰਟੀਜ਼ ਹੈ, ਜਿਹਨੂੰ ਜਿਹੜਾ ਐਂਟੀ ਰੈਂਸਿਡ ਹੋ ਸਕਦਾ ਹੈ, ਜਿਹੜਾ ਚੀਜ਼ ਰੈਂਸਿਡ ਨਹੀਂ ਹੁੰਦੀ, ਬਹੁਤ ਘੱਟ ਆਇਲਸ ਨੇ ਦੁਨੀਆ 'ਚ ਜਿਹੜੇ ਰੈਂਸਿਡ ਨਹੀਂ ਹੁੰਦੇ, ਉਹਨਾਂ ਦਾ ਸਟੇਬਲ, ਉਹਦੇ 'ਚ ਇੰਨਾ ਜ਼ਿਆਦਾ antioxidant ਹੈ। ਤਾਂ ਅਗਰ ਆਇਲ ਮਿਲ ਜੇ ਤਾਂ ਇਹਦੇ ਨਾਲ ਮੈਂ ਆਇਲ ਜ਼ਰੂਰ ਲਵਾਂਗਾ moringa ਦੇ ਨਾਲ। ਬੜੇ ਡਿਫਰੈਂਟ ਕਲਚਰ 'ਚ ਨਾ, ਜਿਵੇਂ ਕੁਲਵੰਤ ਜੀ ਮੈਂ ਦੇਖਿਆ ਆਪਣੇ ਪਟਿਆਲੇ 'ਚ ਕੁਝ ਲੋਕ ਨੇ ਉਹਦੀ ਫਲੀਆਂ ਖਾਂਦੇ ਹੀ ਖਾਂਦੇ ਨੇ, ਕੁਝ ਕਲਚਰ ਇਹੋ ਜਿਹੇ ਨੇ ਉਹਦੀ ਉਹ ਖਾਂਦੇ ਨੇ, ਜੜ ਖਾਂਦੇ ਹੀ ਖਾਂਦੇ ਨੇ। ਕੁਝ ਕਲਚਰ ਇਹੋ ਜਿਹੇ ਉਹ ਇਹਦਾ ਜਿਹੜਾ ਆਪਣੇ ਪੱਤੇ ਹੈ ਉਹ ਦਿਨ 'ਚ ਇੱਕ ਵਾਰੀ ਖਾਂਦੇ ਹੀ ਖਾਂਦੇ ਆ। ਤਾਂ ਮੈਂ ਕਹਿੰਦਾ ਆਪਾਂ ਸਾਰਾ ਯੂਜ਼ ਕਰ ਸਕਦੇ ਹਾਂ, ਤੁਸੀਂ ਬਾਰਕ ਵੀ ਯੂਜ਼ ਕਰ ਸਕਦੇ ਹੋ, ਤੁਸੀਂ ਇਹਦੀ ਪੂਰੀ ਸਟੈਮ ਯੂਜ਼ ਕਰ ਸਕਦੇ ਹੋ, ਤੁਸੀਂ ਇਹਦੇ ਪੱਤੇ ਯੂਜ਼ ਕਰ ਸਕਦੇ ਹੋ, ਜੜ ਯੂਜ਼ ਕਰ ਸਕਦੇ ਹੋ, ਸੈਪ ਯੂਜ਼ ਕਰ ਸਕਦੇ ਹੋ, ਫਲੀਆਂ ਯੂਜ਼ ਕਰ ਸਕਦੇ ਹੋ, ਬੀਜ ਯੂਜ਼ ਕਰ ਸਕਦੇ ਹੋ। ਬਟ ਜਿਵੇਂ ਇਸ 'ਚ ਪੋਟਾਸੀਅਮ ਹਾਈ ਹੈ, ਤੁਸੀਂ ਪੁੱਛਿਆ ਸੀ ਇਹਨੂੰ ਨਹੀਂ ਯੂਜ਼ ਕਰਨਾ ਚਾਹੀਦਾ, ਹੈ ਨਾ, ਉੱਥੇ ਵੀ ਹੈ ਪੋਟਾਸੀਅਮ ਥੋੜਾ ਹਾਈ ਰੱਖਦਾ। ਤਾਂ ਜਿਹੜਾ ਬੰਦਾ, ਜਿਵੇਂ ਮੈਂ ਕਹਾਂ ਕੋਈ ਬੰਦਾ ਜਿਹਦਾ ਕ੍ਰੈਟਿਨਿਨ ਵਧਿਆ ਹੋਇਆ, ਜਿਹਦਾ ਪੋਟਾਸੀਅਮ ਵਧਿਆ, ਕਿਡਨੀ ਦੀ ਐਂਡ ਸਟੇਜ ਜਾਂ ਥਰਡ ਸਟੇਜ ਤੋਂ ਉੱਪਰ ਕਿਡਨੀ ਪਹੁੰਚੀ ਹੋਈ ਹੈ, ਉਹਨੂੰ ਅਸੀਂ ਕਹਾਂਗੇ ਆਪਣੇ ਡਾਕਟਰ ਤੋਂ ਬਿਨਾਂ ਪੁੱਛੇ ਨਾ ਤਾਂ moringa ਦਾ ਸਾਡਾ ਐਕਸਟ੍ਰੈਕਟ ਜਾਂ moringa ਯੂਜ਼ ਕਰਨ ਤੋਂ ਪਹਿਲਾਂ ਆਪਣੇ ਡਾਕਟਰ ਨੂੰ ਜ਼ਰੂਰ ਪੁੱਛਣਾ। ਦੂਜਾ ਬੰਦਾ, ਕਈ ਲੋਕਾਂ ਨੂੰ ਮਿਰਗੀ ਦਾ ਦੌਰਾ ਪੈਣਾ ਹੁੰਦਾ, ਉਹਨਾਂ ਨੂੰ ਬਹੁਤ ਥੋੜੀ ਕੁਆਂਟੀਟੀ ਤੋਂ ਸ਼ੁਰੂ ਕਰਨਾ ਹੈ moringa, ਤੇ ਮੈਂ ਉਹਨਾਂ ਨੂੰ ਕਹੂੰਗਾ ਸੁਕਾ ਕੇ ਪੱਤੇ ਯੂਜ਼ ਕਰਨ then green. Green ਚ ਪੋਟਾਸੀਅਮ ਜ਼ਿਆਦਾ ਹੁੰਦਾ, ਮੈਂ ਉਹਨਾਂ ਨੂੰ ਕਹੂੰਗਾ ਸੁਕਾ ਲਓ ਫਿਰ ਯੂਜ਼ ਕਰਕੇ ਦੇਖੋ, ਕਿਉਂਕਿ ਉਹ ਵੀ ਮੈਂ ਉਹਨਾਂ ਨੂੰ ਕਹੂੰਗਾ ਅੱਧਾ ਕੁ ਚਮਚ ਤੋਂ ਸ਼ੁਰੂ ਕਰਨ, ਜੇ ਉਹਨਾਂ ਨੂੰ ਸੀਜ਼ਰਸ ਵੱਧ ਗਏ ਫਿਰ ਨਹੀਂ। ਜੇ ਤੁਸੀਂ ਬੀਪੀ ਦੀ ਗੋਲੀ ਖਾਂਦੇ ਹੋ, ਲੋ ਬੀਪੀ ਦੀ, ਹਾਈ ਦੀ ਨਹੀਂ ਲੋ ਦੀ, ਫਿਰ ਤੁਸੀਂ ਅਗਰ moringa ਖਾਣਾ ਤਾਂ ਥੋੜਾ ਸਾਲਟ ਜ਼ਿਆਦਾ ਲੈਣਾ ਨਾਲ, ਉਹ ਵੀ ਸੇਂਧਾ ਨਮਕ। ਕਿਉਂ? ਪੋਟਾਸੀਅਮ ਹੈ ਤੁਹਾਡਾ ਸੋਡੀਅਮ ਘਟਾ ਦੇਗਾ, ਸੋਡੀਅਮ ਘਟਣ ਤੇ ਬੀਪੀ ਵਾਲੇ ਬੰਦੇ ਨੂੰ ਹੋਰ ਚੱਕਰ ਆਉਣਗੇ, ਡੋਲੇ ਦੁਖਣਗੇ, ਐ ਲੱਗੂਗਾ ਨੌਜ਼ੀਆ ਹੋ ਰਿਹਾ। ਨਾਲ ਥੋੜਾ ਨਮਕ ਪਾ ਕੇ ਲੈ ਲਓਗੇ ਤਾਂ ਉਹ ਸੋਡੀਅਮ ਬੈਲੈਂਸ ਕਰ ਦੇਗਾ। ਜੇ ਤੁਹਾਡਾ ਕੋਈ ਵੀ ਟ੍ਰਾਂਸਪਲਾਂਟ ਹੋਇਆ ਹੋਇਆ ਹੈ, ਲਿਵਰ ਜਾਂ ਕਿਡਨੀ, ਫਿਰ ਤੁਸੀਂ ਉਸ ਕੇਸ 'ਚ moringa ਨਹੀਂ ਯੂਜ਼ ਕਰਨਾ ਅਨਲੈਸ ਤੁਹਾਡਾ ਡਾਕਟਰ ਤੁਹਾਨੂੰ ਲਿਖਤ ਰੂਪ 'ਚ ਦੇ, ਕਿਉਂਕਿ ਮੈਂ ਜਾਂ ਕੁਲਵੰਤ ਜੀ ਮੈਡੀਕਲ ਐਡਵਾਈਸ ਨਹੀਂ ਦੇ ਰਹੇ। ਜੇ ਤੁਸੀਂ ਮੈਡੀਕਲ ਐਡਵਾਈਸ ਚਾਹੁੰਦੇ ਹੋ, ਤੁਹਾਡਾ ਡਾਕਟਰ ਤੁਹਾਡਾ ਬੈਸਟ ਐਡਵਾਈਜ਼ਰ ਰਹੇਗਾ ਉਸ ਕੇਸ 'ਚ, ਸਪੈਸ਼ਲੀ ਜਿਹੜੇ ਬੰਦੇ ਨੂੰ ਇਹੋ ਜਿਹੀ ਪ੍ਰੋਬਲਮ ਹੈ, ਹਨਾ। ਹੁਣ ਦੇਖੋ ਕੁਲਵੰਤ ਜੀ, ਪ੍ਰੋਟੀਨ ਹੈ ਮਗਰ ਥੋੜਾ ਹੈ, ਤਾਂ ਅਗਰ ਕਿਸੇ ਦਾ ਉਹ ਵੱਧ ਗਿਆ ਹੈ ਨਾ, ਕਿਸੇ ਨੂੰ ਕੀ ਕਹਿੰਦੇ ਨਾ ESR ਵਧਿਆ ਹੋਇਆ ਜਾਂ ਕਿਸੇ ਨੂੰ ਯੂਰਿਕ ਐਸਿਡ, ਹਾਂ ਕ੍ਰੈਟਿਨਿਨ ਵਧਿਆ, ਉਹਦੇ ਕੇਸ ਤਾਂ ਨਹੀਂ ਲੈਣਾ, ਮਗਰ ਜਿਹਦਾ ਯੂਰਿਕ ਐਸਿਡ ਉਸਰ ਵਧਿਆ ਹੋਇਆ ਉਹਨੂੰ ਡਰਨ ਦੀ ਲੋੜ ਨਹੀਂ ਹੈ।
ਕ੍ਰੈਟਿਨਿਨ ਵੱਧ ਗਿਆ, ਕ੍ਰੈਟਿਨਿਨ ਵੱਧ ਗਿਆ, ਕ੍ਰੈਟਿਨਿਨ ਵੱਧ ਗਿਆ।
ਯੂਰਿਕ ਐਸਿਡ ਹੈ, ESR ਹੈ, ਉਹਨਾਂ ਲਈ ਇਹ ਅੰਮ੍ਰਿਤ ਹੈ। ਅੱਛੀ ਕਿਹੜੀ ਕੰਡੀਸ਼ਨਸ ਲਈ ਹੈ ਕੁਲਵੰਤ ਜੀ? ਹੁਣ ਮੈਂ ਦੱਸਤਾ ਕਿਹਦੇ ਲਈ ਨਹੀਂ, ਸੌਰੀ, ਪਹਿਲਾਂ ਉਹ ਨਹੀਂ ਦੱਸਣਾ ਚਾਹੀਦਾ।
ਯਾਨੀ ਬਿਮਾਰੀਆਂ ਬਿਮਾਰੀਆਂ ਕਿਹੜੀਆਂ ਕਿਹੜੀਆਂ ਠੀਕ ਕਰਦਾ ਹੈ?
ਉਹੀ ਬਲੱਡ ਪ੍ਰੈਸ਼ਰ ਹੈ ਜੀ ਜਿਹਨੂੰ, ਉਹਦੇ ਲਈ ਅੰਮ੍ਰਿਤ ਚੀਜ਼ ਹੈ ਜੀ ਇਹ। ਜਿਹਨੂੰ ਆਹ ਆਪਣਾ ਕੈਲਸ਼ੀਅਮ ਦੀ ਪ੍ਰੋਬਲਮ ਹੈ, ਆਸਟੀਓਪੋਰੋਸਿਸ ਹੈ, ਕੈਲਸ਼ੀਅਮ ਨਹੀਂ ਲੱਗ ਰਿਹਾ ਬਾਡੀ 'ਚ, ਉਹਦੇ ਲਈ ਅੰਮ੍ਰਿਤ ਹੈ। ਜਿਹਨੂੰ ਡਾਇਬੀਟੀਜ਼ ਹੈ, ਉਹਦੇ ਲਈ ਅੰਮ੍ਰਿਤ ਹੈ, ਐਂਟੀ ਡਾਇਬੀਟਿਕ ਹੈ। ਜਿਹਨੂੰ ਆਰਥਰਾਈਟਸ ਜਾਂ ਜੋੜਾਂ ਦੀ ਕੋਈ ਵੀ ਪ੍ਰੋਬਲਮ ਹੈ, ਤੁਹਾਨੂੰ ਯਾਦ ਹੈ ਕੁਲਵੰਤ ਜੀ, ਮੈंने ਇੱਕ ਪ੍ਰੋਡਕਟ ਕੱਢਿਆ ਸੀ, ਉਹਦਾ ਨਾਮ ਸੀ ਤੰਦਰੁਸਤ, ਹਜੇ ਵੀ ਹੈ, ਥੋੜੀ ਜਿਹੀ ਬੋਤਲਾਂ ਰਹਿ ਗਈ ਕਿਉਂਕਿ ਮੈਂ ਬਾਹਰ ਸਾਊਥ ਅਫਰੀਕਾ ਜਾਣੋਂ ਹਟ ਗਿਆ। ਉਸ ਦੇ ਵਿੱਚ ਮੈਂ moringa ਐਕਸਟ੍ਰੈਕਟ ਪਾਇਆ ਸੀ ਇਸੀ ਕਰਕੇ। ਇਹ ਆਰਥਰਾਈਟਸ ਲਈ ਤੇ ਜੁਆਇੰਟ ਪੇਨਸ ਲਈ ਅੰਮ੍ਰਿਤ ਹੈ। ਜਿਹੜੇ ਲੋਕਾਂ ਨੂੰ ਬਿਨਾਂ ਗੱਲੋਂ ਥਕਾਵਟ ਰਹਿੰਦੀ ਹੈ, ਐਂ ਲੱਗਦਾ ਕਿ ਯਾਰ ਟੈਸਟ ਸਾਰੇ ਨਾਰਮਲ ਹੈ ਮਗਰ ਮੈਂ ਟੁੱਟਿਆ ਜਿਹਾ ਰਹਿੰਦਾ, ਦਿਲ ਜਿਹਾ ਨਹੀਂ ਕਰਦਾ ਉੱਠਣ ਦਾ, ਵੀਕਨੈਸ ਹੈ ਜਨਰਲੀ, ਉਹਦੇ ਲਈ ਅੰਮ੍ਰਿਤ ਹੈ ਇਹ। ਜਿਹੜੇ ਲੋਕਾਂ ਨੂੰ ਬਲੱਡ ਥਿਨਿੰਗ ਦੀ ਲੋੜ ਪੈਂਦੀ ਹੈ ਕਿਉਂਕਿ B3 ਘੱਟ ਹੁੰਦਾ, ਕੋਲੇਸਟ੍ਰੋਲ ਹਾਈ ਰਹਿੰਦਾ ਹੈ, ਕੋਲੇਸਟ੍ਰੋਲ ਹਾਈ ਜਾਂ ਬਲੱਡ ਥਿਨਿੰਗ ਦੀ ਲੋੜ ਪੈਂਦੀ ਹੈ, ਉਹਦੇ ਲਈ ਅੱਛਾ ਕਿਉਂਕਿ ਇਸ 'ਚ ਵਿਟਾਮਿਨ B3 ਹੈ। ਜਿਨ੍ਹਾਂ ਦੇ ਹੀਮੋਗਲੋਬਿਨ ਘੱਟ ਜਾਂਦਾ ਹੈ ਉਹ ਵੀ ਲੈ ਸਕਦੇ ਹੈ ਕਿਉਂਕਿ ਇਹ 'ਚ ਆਇਰਨ ਅੱਛਾ ਹੈ। ਮਗਰ ਇਹ ਜਿਹੜਾ ਆਇਰਨ ਹੈ ਨਾ, ਉਹ ਹੀਮ ਨਾਨ ਹੀਮ ਦੇ ਜਿਹੜਾ ਵਧੀਆ ਹੁੰਦਾ ਉਹ ਨਹੀਂ ਹੈ, ਮਗਰ ਆਇਰਨ ਹੈਗਾ, ਐ ਨਹੀਂ ਹੈ ਕਿ ਹੈ ਨਹੀਂ। ਇਸ 'ਚ ਕੈਲਸ਼ੀਅਮ ਹੈ, ਇਸ 'ਚ ਵਿਟਾਮਿਨ ਸੀ ਹੈ। ਜਿਹੜੇ ਲੋਕਾਂ ਨੂੰ ਸਪੈਸ਼ਲੀ ਦੰਦਾਂ ਦੀ ਖੂਨੀ ਜਾਂ ਜਿਹਦੀ ਨਕਸੀਰ ਜਲਦੀ ਫੁੱਟ ਜਾਂਦੀ ਹੈ, ਉਹ ਵੀ ਸੀ ਦੀ ਕਮੀ ਹੈ। ਦੇਖੋ ਇੱਕ ਚੀਜ਼ ਦੱਸਦਾ ਕੋਲੋਂ ਜੀ, ਜਦ ਵੀ ਨੇਚਰ ਤੋਂ ਵਿਟਾਮਿਨ ਸੀ ਲਓਗੇ ਪੂਰਾ ਕੰਪਲੈਕਸ ਮਿਲੇਗਾ, ਜਿਹਨੂੰ ਬਾਇਓਫਲੇਵੋਨੋਇਡਸ ਕਹਿੰਦੇ ਆ। ਜਦੋਂ ਵੀ ਨੇਚਰ ਤੋਂ ਵਿਟਾਮਿਨ ਸੀ ਲਏਂਗੇ, ਸਕਰਵੀ ਜਿਹਨੂੰ ਆਪਾਂ ਕਹਿੰਦੇ ਨੱਕ ਚੋਂ ਉਹ ਬਿਨਾਂ ਗੱਲੋਂ ਨਕਸੀਰ ਫੁੱਟ ਜੇ, ਜਾਂ ਕਈਆਂ ਦੇ ਬਿਨਾਂ ਗੱਲੋਂ ਉਹ ਐ ਲੱਗਦਾ ਹੁੰਦਾ ਕਿ ਆਹ ਕੀ, ਜਿਵੇਂ ਖੂਨ ਨਿਕਲ ਕੇ ਜੰਮ ਗਿਆ ਹੁੰਦਾ ਅੰਦਰ, ਬਰੂਜ਼ਿੰਗ ਉਹ ਹੁੰਦੀ ਹੈ, ਉਹਨਾਂ ਨੂੰ ਵਿਟਾਮਿਨ ਸੀ ਦੀ ਡੈਫੀਸ਼ੀਐਂਸੀ ਹੁੰਦੀ ਹੈ, ਉਹਨਾਂ ਲਈ ਅੰਮ੍ਰਿਤ ਹੈ ਇਹ। ਤਾਂ ਇਹ ਕੁਝ ਕੰਡੀਸ਼ਨਸ ਹੈ। ਜਾਂ ਫਿਰ ਐਕਚੁਅਲ ਤਾਂ ਜਿਹੜਾ ਫੈਟੀ ਲਿਵਰ ਹੈ, ਦੇਖੋ ਜੀ, ਉਹਦੇ ਲਈ ਵਧੀਆ, ਜਿਹਦਾ ਇਮਿਊਨ ਸਿਸਟਮ ਘੱਟ ਹੈ, ਜਲਦੀ ਜ਼ੁਕਾਮ ਬੁਖਾਰ ਲੱਗ ਜਾਂਦਾ ਹੈ, ਜਿਹੜੇ ਲੋਕੀ ਵੈਜੀਟੇਰੀਅਨ ਹੈ, ਪ੍ਰੋਟੀਨ ਨਹੀਂ ਖਾ ਪਾ ਰਹੇ, ਗੋਡੇ ਜਲਦੀ ਦੁਖਣ ਲੱਗ ਗਏ, ਉਹਨਾਂ ਲਈ ਵਧੀਆ ਹੈ। ਤਾਂ ਕਾਫੀ ਵਧੀਆ ਕੰਡੀਸ਼ਨਸ ਨੇ, ਕਾਫੀ ਵਧੀਆ ਚੀਜ਼ਾਂ ਨੇ ਜਿਹਦੇ ਨਾਲ ਇਹਨੂੰ ਯੂਜ਼ ਕਰਿਆ ਜਾ ਸਕਦਾ। ਜਿਹੜੇ ਨਹੀਂ ਯੂਜ਼ ਕਰ ਸਕਦੇ ਉਹ ਮੈਂ ਦੱਸਿਆ ਸਿਰਫ ਉਹ ਕੰਡੀਸ਼ਨਸ ਨੇ, ਵਰਨਾ ਇਹ ਹਰ ਇੱਕ ਬੰਦੇ ਨੂੰ ਡੇਲੀ, ਮੈਂ ਤਾਂ ਕਹੂੰਗਾ 2 ਕੈਪਸੂਲ ਡੇਲੀ ਜੇ ਤੁਸੀਂ ਓਕੇ ਹੋ। ਜੇ ਤੁਹਾਡੇ ਕੋਈ ਅਥਰਾਈਟਸ ਹੈ ਜਾਂ ਤੁਹਾਡੇ ਕੋਈ ਜੋੜਾਂ 'ਚ ਦਰਦ ਹੈ ਜਾਂ ਤੁਹਾਨੂੰ ਪੋਟਾਸੀਅਮ ਦੀ ਡੈਫੀਸ਼ੀਐਂਸੀ ਹੈ, ਬਲੱਡ ਹਾਈ ਪ੍ਰੈਸ਼ਰ ਹਾਈ ਰਹਿੰਦਾ, ਉਸ 'ਚ ਥੋੜਾ ਵੱਧ ਹੋਊਗਾ, ਮਗਰ 2 ਕੈਪਸੂਲ ਡੇਲੀ ਤੁਹਾਡੀ ਸਾਰੇ ਦਿਨ ਦੀ moringa ਦੀ, ਕਿਉਂਕਿ ਐਕਸਟ੍ਰੈਕਟ ਹੈ, 1 ਕਿਲੋ moringa ਨੂੰ ਆਪਾਂ ਨੇ 2 ਕਿਲੋ ਚ 2-3 ਕੈਪਸੂਲ ਚ ਇਕੱਠਾ ਕਰਿਆ ਹੋਇਆ ਆਲਮੋਸਟ, ਉਹਨਾਂ ਵਧੀਆ ਬੈਨੀਫਿਟ ਦੇ ਜਾਂਦਾ ਜੀ।
ਤੁਸੀਂ ਕਿਹਾ ਕਿ ਪਾਲਕ ਨਾਲੋਂ 25 ਗੁਣਾ ਵੱਧ ਇਹਦੇ ਵਿੱਚ ਆਇਰਨ ਪਾਇਆ ਜਾਂਦਾ ਹੈ, ਲਿਹਾਜ਼ਾ ਖੂਨ ਦੀ ਕਮੀ ਵੀ ਠੀਕ ਕਰਦਾ ਹੋਣਾ।
ਆਇਰਨ ਹਾਂਜੀ, ਹਾਂ, ਐਚ ਵੀ ਘਟਿਆ ਹੋਇਆ ਕੋਸ, ਮਗਰ ਇਹਦੇ ਜਿਹੜਾ ਦੇਖੋ ਦੋ ਤਰੀਕੇ ਦਾ ਉਹ ਹੁੰਦਾ ਆਇਰਨ, ਹੀਮ ਤੇ ਨਾਨ ਹੀਮ। ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਨਾ, ਇਹ ਉਹ ਵਾਲਾ ਨਹੀਂ ਹੈ, ਬਟ ਇਹਦੀ ਕਨਵਰਜਨ ਘੱਟ ਹੁੰਦੀ ਹੈ, ਤਾਂ ਹੀ ਰੌਲਾ ਹੈ। ਮਗਰ 25 ਗੁਣਾ ਚੋਂ ਯਾਰ 5 ਗੁਣਾ ਤਾਂ ਹੋਏਗਾ, ਪਾਲਕ ਨਾਲੋਂ ਤਾਂ ਫਿਰ ਵੀ 5 ਗੁਣਾ ਜ਼ਿਆਦਾ ਹੈ।
ਬਿਲਕੁਲ ਜੀ, ਬਿਲਕੁਲ। ਤੇ ਦਰਸ਼ਕਾਂ ਨੂੰ ਦੱਸ ਦਈਏ ਕਿ 100 ਗ੍ਰਾਮ moringa ਦੀਆਂ ਪੱਤੀਆਂ ਦੇ ਵਿੱਚ 64 ਕੈਲਰੀਜ਼ ਹੁੰਦੀਆਂ ਨੇ, ਡਾਈਟਰੀ ਫਾਈਬਰ ਜਿਹੜੇ ਹੈਗੇ ਨੇ ਉਹ 2 ਗ੍ਰਾਮ ਨੇ, ਸ਼ੂਗਰ 0.66 ਹੈਗੀ ਹੈ ਗ੍ਰਾਮ, ਪ੍ਰੋਟੀਨ 9 ਗ੍ਰਾਮ 400 ਮਿਲੀਗ੍ਰਾਮ ਹੁੰਦੀ ਹੈ, ਪ੍ਰੋਟੀਨ 9 ਗ੍ਰਾਮ 400 ਮਿਲੀਗ੍ਰਾਮ ਹੁੰਦਾ ਜੀ, ਤੇ fat 1.40 gram, vitamin C, vitamin A, vitamin K, vitamin B complex, vitamin B1, B2, B3, B5, calcium, phosphorus, iron, potassium, magnesium, iron, manganese, antioxidant ਤੇ ਕੈਰਸਟਿਨ ਤੇ ਕਲੋਰੋਜੈਨਿਕ ਐਸਿਡ ਤੇ ਬੀਟਾ ਕੈਰੋਟਿਨ ਤੋਂ ਇਲਾਵਾ antioxidant ਵੀ ਇਹਦੇ ਵਿੱਚ ਮੌਜੂਦ ਰਹਿੰਦੇ ਨੇ।
ਹਾਂਜੀ।
ਹੈ ਨਾ ਕਮਾਲ ਦੀ ਚੀਜ਼। ਤੇ ਜਾਂਦੇ ਜਾਂਦੇ ਕੋਈ ਟਿਪ ਆਫ the interview ਦੇਣਾ ਚਾਹੋਗੇ ਜੀ?
ਜੀ ਦੇਖੋ, ਸਿੰਪਲ ਜਿਹੀ ਗੱਲ ਹੈ, ਨੇਚਰ ਦੇ ਵਿੱਚ ਨਾ ਦੋ ਤਰੀਕੇ ਦੇ ਕੈਮੀਕਲਸ ਆਉਂਦੇ ਆ, ਕੁਝ ਚੀਜ਼ਾਂ ਨੂੰ ਭਜਾਉਣ ਲਈ, ਕੁਝ ਪਾਵਰ ਦੇਣ ਲਈ, ਹੈ ਨਾ। ਜਿਵੇਂ ਕਈ ਕੈਮੀਕਲਸ ਹੁੰਦੇ ਆ ਜਿਹੜੇ ਲੋਕਾਂ ਨੂੰ ਖਰਾਬ ਕਰਦੇ ਆ। moringa 'ਚ ਸਿਰਫ ਤੇ ਸਿਰਫ ਇਹੋ ਜਿਹੇ ਕੈਮੀਕਲ ਹੈ ਜਿਹੜੇ ਤੁਹਾਨੂੰ ਵਧਾਉਂਦੇ ਨੇ, ਜਿਹੜੇ ਤੁਹਾਨੂੰ ਜਾਨ ਦਿੰਦੇ ਆ ਕਿਸੇ ਨਾ ਕਿਸੇ ਤਰੀਕੇ ਦੀ। ਤਾਂ moringa ਆਪਣੇ ਘਰ ਲਾਓ, ਘੱਟੋ ਘੱਟ 3 ਪੇੜ ਲਾਓ, ਉਹਦੇ ਪੱਤੇ, ਹੈ ਨਾ, ਥੋੜੇ ਥੋੜੇ ਇੱਕ ਚੋਂ ਕਦੇ ਇਸ ਚੋਂ ਕਦੇ ਇਸ ਚੋਂ, ਜਦੋਂ ਪੌਡਸ ਆ ਗਏ ਉਹਦੀ ਸਬਜ਼ੀ ਬਣਾਓ, ਜਦੋਂ ਫੁੱਲ ਆ ਗਏ ਨੀਚੇ ਚਾਦਰ ਰੱਖ ਦਿਓ ਤਾਂ ਕਿ ਗਿਰ ਜਾਣ, ਉਹਨਾਂ ਨੂੰ ਚਾਹੇ ਸਲਾਦ 'ਚ ਨਿਰੇ ਹੀ ਖਾ ਲਓ। ਅੰਮ੍ਰਿਤ ਹੈ ਜੀ, ਪੂਰੀ ਜ਼ਿੰਦਗੀ ਤੰਦਰੁਸਤ ਰਹੋਗੇ, ਗੋਡੇ ਨਹੀਂ ਦੁਖਣਗੇ, ਅੱਖਾਂ ਚੱਲਣਗੀਆਂ, ਦਿਮਾਗ ਵਧੀਆ ਚੱਲੇਗਾ ਤੇ ਬਿਮਾਰੀਆਂ ਲੱਗਣਗੀਆਂ। ਤਾਂ ਪਲੀਜ਼ ਘਰੇ moringa ਲਾਓ ਤੇ ਉਹਨੂੰ ਯੂਜ਼ ਕਰੋ ਦੱਬ ਕੇ ਜੀ।
moringa ਲਾਓ, ਉਹਨੂੰ ਯੂਜ਼ ਕਰੋ ਦੱਬ ਕੇ। ਹੁਣ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਦੇ ਦਿਓ ਤਾਂ ਕਿ ਜਿਹੜਾ ਤੁਹਾਡੇ ਕੋਲ moringa ਤੇ ਜਿਹੜੀ ਜਿਹੜੀ ਚੀਜ਼ਾਂ ਤੁਸੀਂ ਲਾਲਚ ਦਿੱਤਾ ਉਹ ਮੰਗਾਉਣਾ ਚਾਹਣ ਤਾਂ ਮੰਗਾ ਸਕਦੇ ਨੇ, ਜਾਂ ਫਿਰ ਤੁਹਾਡੇ ਕੋਲ health ਕੋਚਿੰਗ ਜਾਂ health ਕੋਚ ਟ੍ਰੇਨਿੰਗ ਦੀ ਪ੍ਰੋਗਰਾਮ ਲੈਣਾ ਚਾਹੁੰਦੇ ਤਾਂ ਲੈ ਸਕਦੇ ਨੇ।
ਜੀ ਕੁਲਵੰਤ ਜੀ, ਮੇਰਾ ਨੰਬਰ ਹੈ ਜੀ WhatsApp number 9888475000, 9884875000। ਜੇ ਤੁਸੀਂ moringa ਜਾਂ ਕੋਈ ਚੀਜ਼ ਹੋਰ ਮੰਗਾਉਣਾ ਚਾਹੁੰਦੇ ਹੋ, ਉਹ ਤਾਂ ਨੰਬਰ ਅਲੱਗ ਹੈ, ਮੇਰੇ ਨਾਲ ਤੁਸੀਂ ਵਾਰਤਾਲਾਪ ਕਰਦੇ ਹੋ। ਜੇ ਤੁਸੀਂ health ਕੋਚ ਬਣਨਾ ਚਾਹੁੰਦੇ ਹੋ ਜਾਂ ਕੋਚ ਸਾਡੇ ਆ ਕੇ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ, ਜੇ ਤੁਸੀਂ ਕੋਚ ਬਣਨਾ ਚਾਹੁੰਦੇ ਹੋ ਤੁਸੀਂ ਮੇਰੇ ਨੰਬਰ ਤੇ ਕੋਚ ਲਿਖ ਕੇ ਭੇਜ ਦੇਣਾ। ਜੇ ਤੁਸੀਂ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ ਸੰਡੇ ਨੂੰ ਫ੍ਰੀ ਆਫ ਕਾਸਟ ਹੈ, ਤਾਂ ਤੁਸੀਂ ਮੈਨੂੰ ਸੈਮੀਨਾਰ ਲਿਖ ਕੇ ਭੇਜ ਦੇਣਾ, ਮੈਂ ਤੁਹਾਨੂੰ ਡਾਇਰੈਕਸ਼ਨਸ ਭੇਜ ਦੂੰਗਾ, ਤੁਸੀਂ ਆ ਕੇ ਮੈਨੂੰ ਪਰਸਨਲੀ ਮਿਲ ਸਕਦੇ ਹੋ ਤੇ ਆਪਣਾ ਸੈਮੀਨਾਰ ਅਟੈਂਡ ਕਰ ਸਕਦੇ ਹੋ। ਮੇਰਾ ਨੰਬਰ ਦੁਬਾਰਾ ਬੋਲ ਰਿਹਾ 9888475000, 9884875000। ਜੇ ਤੁਸੀਂ ਪ੍ਰੋਡਕਟਸ 'ਚ ਇੰਟਰਸਟਿਡ ਹੋ ਜਾਂ ਆਪਣੀ health ਕੋਚਿੰਗ ਕਰਾਉਣਾ ਚਾਹੁੰਦੇ ਹੋ, ਆਪਣੇ ਆਪ ਨੂੰ ਤੰਦਰੁਸਤ ਕਰਨਾ ਚਾਹੁੰਦੇ ਹੋ, ਫਿਰ ਨੰਬਰ ਹੈ 82870 14166, 82870 14166। ਦੂਜਾ ਨੰਬਰ 8595754090, 8595754090। ਤੀਜਾ ਨੰਬਰ 7986112118, 7986112118। ਜੀ
ਜੀ, 9884875000, 7986112118, ਇਹ ਰਵਿੰਦਰ ਸਿੰਘ ਜੀ ਦੇ ਨੰਬਰ ਨੇ ਜੀ, ਜਿਨ੍ਹਾਂ ਤੁਸੀਂ ਨੋਟ ਕਰ ਲੈਣੇ ਤੇ ਜਲਦੀ ਹੀ ਇਹ ਤੇ ਰਾਬਤਾ ਕਾਇਮ ਕਰਕੇ ਤੁਸੀਂ ਆਪਣੀਆਂ ਸਮੱਸਿਆ ਦਾ ਹੱਲ ਲੈ ਸਕਦੇ ਹੋ। ਰਵਿੰਦਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ।
ਹੋ ਸਕਦਾ।
ਸੋ ਰਵਿੰਦਰ ਸਿੰਘ ਜੀ ਤੋਂ ਆਪਾਂ ਨੇ ਜਾਣਿਆ ਅੱਜ ਸਹਿਜਨ, moringa, ਸੁਹਾਂਜਣਾ ਤੇ ਇਹਦੇ ਵਿੱਚ ਹੀ ਜਿਹੜੀਆਂ ਫਲੀਆਂ ਜਿਹਨੂੰ ਆਪਾਂ ਲੈਗਿਊਮਸ ਵੀ ਕਹਿੰਦੇ ਆ, ਉਹਨਾਂ ਨੂੰ ਡਰਮ ਸਟਿਕਸ ਵੀ ਕਹਿੰਦੇ ਹੈਗੇ ਆ ਜੀ moringa ਦੀਆਂ ਫਲੀਆਂ ਦਾ। ਇੱਕ ਗੱਲ ਰਹਿ ਗਈ ਕਿ ਆਪਾਂ ਇਹਨੂੰ ਪਰੌਂਠਿਆਂ 'ਚ ਪਾ ਕੇ ਖਾ ਸਕਦੇ, ਜਿਵੇਂ ਜੇ ਕੋਈ ਚੀਜ਼ ਇਸ ਤਰ੍ਹਾਂ ਦੇ ਖਾਂਦੇ ਜਿਹੜੇ ਲੋਕੀ ਪਰੌਂਠੇ ਖਾਂਦੇ ਨੇ?
ਹਾਂਜੀ ਕੁਲਵੰਤ ਜੀ, ਪਾ ਸਕਦੇ ਹਾਂ, ਮਗਰ ਤੁਹਾਨੂੰ ਪਤਾ ਕਾਰਬੋਹਾਈਡਰੇਟ ਦੇ ਨਾਲ ਅੱਛੀ ਚੀਜ਼ ਹੈਗੀ ਜੀ, ਉਨੀ ਬੈਨੀਫੀਸ਼ੀਅਲ ਨਹੀਂ ਰਹਿੰਦੀ, ਮਗਰ ਖਾ ਸਕਦੇ ਹਾਂ ਜੀ ਵਨ ਸਨੈਪ ਵਿੱਚ।
ਬਿਲਕੁਲ ਜੀ, ਬਟ ਕਿਉਂਕਿ ਪਰੌਂਠੇ ਰਵਿੰਦਰ ਸਿੰਘ ਜੀ ਮਨਾ ਕਰਦੇ ਨੇ, ਇਸ ਕਰਕੇ ਇਹਨਾਂ ਨੇ ਉਹਨੂੰ ਥੋੜ੍ਹਾ ਜਿਹਾ ਹੈਜੀਟੇਟ ਕਰਕੇ ਜਵਾਬ ਦਿੱਤਾ ਹੈਗਾ। ਸੋ ਜਿਹੜੇ ਜਿਹੜੇ ਲੋਕ ਇਸ ਨੂੰ ਲੈਣਾ ਚਾਹੁੰਦੇ ਨੇ ਜੀ, ਉਹ ਬਾਕਮਾਲ ਇਹਦੇ ਫਾਇਦੇ ਦੱਸ ਦਿੱਤੇ ਗਏ ਨੇ, ਕੀ ਕੀ ਇਹਦੇ ਚ ਪਾਇਆ ਜਾਂਦਾ ਹੈ, ਮਤਲਬ ਗੁਣਾਂ ਦੀ ਗੁਥਲੀ ਕਿਹਾ ਜਾ ਸਕਦਾ ਇਹਨੂੰ, ਇਹਦੇ ਚ ਕੋਈ ਅਤਕਥਨੀ ਨਹੀਂ ਹੋਊਗੀ। ਚਮਤਕਾਰੀ ਤੇ superfood ਕਿਹਾ ਜਾ ਸਕਦਾ, ਇਹਦੇ ਚ ਕੋਈ ਅਤਕਥਨੀ ਨਹੀਂ ਹੋਏਗੀ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਜ਼ਰੂਰ ਵੇਖੇਗਾ, ਕੋਈ ਨਾ ਕੋਈ ਜ਼ਰੂਰ ਵੇਖੇਗਾ, ਕਿਸੇ ਨਾ ਕਿਸੇ ਨੂੰ ਜ਼ਰੂਰ ਫਾਇਦਾ ਹੋਏਗਾ। ਤੇ ਜੇਕਰ ਕਿਸੇ ਇੱਕ ਬੰਦੇ ਨੂੰ ਵੀ ਇਸ ਵੀਡੀਓ ਨੂੰ ਦੇਖਦਾ ਹੈ ਤੇ ਉਸ ਨੂੰ ਫਾਇਦਾ ਹੋ ਜਾਂਦਾ, ਉਹ ਵਰਿਆਂ ਤੋਂ ਹਾਰ ਕੇ ਘਰ ਬੈਠਾ ਤੇ moringa ਲੈ ਕੇ ਹੀ ਠੀਕ ਹੋ ਜਾਂਦਾ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।